ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਤੇ ਪੁਰਾਣੇ ਕਮਰੇ ਦੇ ਵਿੱਚ ਖੜ੍ਹਾ ਸੀ, ਮਾੜਾ ਮੋਟਾ ਦੇਖਿਆ ਇੱਧਰ ਆ ਥੋੜ੍ਹੇ ਚੱਕਣ ਵਾਲੇ ਆ, ਪਾਥੀਆਂ ਤਾਂਹ ਨੂੰ ਕਰਨ ਵਾਲੀਆਂ ਵਾ। ਤੇ ਇੱਧਰ ਮੱਝਾਂ ਦਾ ਥਾਂ ਵੈਸੇ ਤਾਂ ਬਣ ਗਿਆ ਵਾ, ਇੱਥੇ ਦੋ ਹੀ ਆਵੇ ਤੇ ਬੰਨ੍ਹੀਆਂ ਜਾ ਸਕਦੀਆਂ ਹੁਣ ਤਾਂ। ਤੇ ਹਾਂ ਬਸ ਮਾੜਾ ਲੰਘਣ ਨੂੰ ਆਹੀ ਭਾਵੇਂ ਚੱਕੀਆਂ ਜਾਣ ਤੇ ਆਹੀ ਵੈਸੇ ਅੱਜ ਕਰਾ ਦਿੰਦੇ ਹਾਂ, ਸਿਮਰਨ ਨੂੰ ਕਹਿੰਦੇ ਹਾਂ, ਮੈਂ ਜਾਂਦਾ ਹੁੰਦਾ ਕੰਮ ਤੇ, ਮਹਿੰਦੀ ਦਾ ਕੰਮ। ਆ ਵੇਖੋ, ਆਵੇ ਰੰਗਿਆ ਹੋਇਆ, ਉਂਗਲਾਂ ਹੀ ਰੰਗੀਆਂ ਹੋਈਆਂ ਨਾ ਆਵੇ ਲਾ ਕੇ। ਤੇ ਹੋ ਗਈ ਤਿਆਰੀ ਜਵਾਕਾਂ ਦੇ ਸਕੂਲ ਜਾਣ ਦੀ, ਪਹਿਲਾਂ ਇਹਨਾਂ ਨੂੰ ਛੱਡ ਕੇ ਆਈਏ, ਵੈਨ ਚੜ੍ਹਾਈਏ ਤੇ ਫਿਰ ਆਪਦੀ ਕਰਦੇ ਹਾਂ ਤਿਆਰੀ। ਠੀਕ ਹੈ ਜੀ, ਪਾਣੀ ਟੈਂਕੀ ਨੂੰ ਲਾ ਤਾ, ਭਰ ਕੇ ਰੱਖ ਤਾ, ਆਹ ਬਾਲਟੀ ਆ ਕੇ ਭਰ ਦੇਣੇ ਇਹਨਾਂ ਨੂੰ ਛੱਡ ਕੇ। ਚਲੋ, ਤੇ ਜ਼ੋਰੇ ਨੇ ਵੀ ਜਾਣਾ ਨਾਲ। ਆ ਜਾ, ਆ ਜਾ, ਰੱਖ ਦੇ, ਇਹ ਰੱਖ ਦੇ, ਰੱਖ ਦੇ, ਰੱਖ ਦੇ, ਰੱਖ ਦੇ ਇੱਥੇ। ਚਲੋ ਲਿਆਓ ਬੈਗ ਫੜਾਉਣਾ ਤਾਂ ਫੜਾ ਦਿਓ। ਇੱਕ ਮਿੰਟ, ਇੱਕ ਮਿੰਟ, ਲਿਆ। ਚਲੋ, ਚਲੋ ਜੀ, ਆ ਜਾਓ। ਤੇ ਚਲੋ ਇੱਧਰ ਆ।
ਆ ਵੀ ਗਈ।
ਆ ਜਾਓ, ਇੱਥੇ ਆ ਜਾਓ। ਤੇ ਲਓ ਵੀ ਆ ਗਏ, ਅਸੀਂ ਚੱਲੇ ਹਾਂ। ਠੀਕ ਹੈ, ਆ ਗਏ ਨਾ ਸਾਰੇ ਵਿੱਚ? ਚਲੋ, ਇਹ ਆਪਾਂ ਲੈ ਲੈਣਾ ਥੰਬਨੇਲ। ਚਲੋ।
ਆ ਜਾਓ, ਚਲੀਏ। ਚਲੋ, ਆ ਗਈ।
ਉਹ ਮੋਟਰਸਾਈਕਲ ਬਾਹਰ ਖੜ੍ਹਾ ਤਾ ਤੇ ਹੱਥ 'ਚ ਫੜੀ ਆ ਫੋਨ ਇੱਧਰ। ਚਲੋ, ਪਰੀ ਦਾ ਦੰਦ ਟੁੱਟ ਗਿਆ। ਪਰੀ, ਕਿਵੇਂ ਤੇਰਾ ਲੱਗਦੀ ਤੂੰ, ਹਨਾ? ਆ ਜਾਣੀ ਪਹੁੰਚਦੇ ਪਹੁੰਚਦੇ ਆਪਣੇ ਵੈਨ। ਠੀਕ ਹੈ ਜੀ। ਤੇ ਧੁੰਦ ਅੱਜ ਪੈ ਗਈ ਹੈ, ਸਵੇਰੇ ਬਾਹਲੀ ਸੀ ਜ਼ਿਆਦਾ ਤੇ ਸੂਰਜ ਨਿਕਲਿਆ ਪੂਰਾ। ਤੇ ਧੁੰਦ ਅੱਜ ਆ ਗਈ, ਹੁਣ ਬਣਨ ਦਾ ਟਾਈਮ ਆ ਗਿਆ, ਧੁੰਦ ਵੀ ਬਣਿਆ ਹੀ ਕਰਨੀ। ਲੈ ਗੱਡੀ ਵੀ ਆ ਗਈ ਮਾੜੇ ਨਾ, ਤੇ ਚਲੋ ਆ ਗਈ, ਤੁਹਾਡੇ ਹੀ ਗੱਡੀ ਆਉਂਦੀ ਪਈ ਆ। ਲੈ ਵੀ ਉਹਨਾਂ ਦੀ ਗਈ ਵੈਨ ਚੜ੍ਹਾ ਤੀਆਂ ਤੇ ਚੱਲ ਆਪਾਂ ਵੀ ਚਲੀਏ ਹੁਣ। ਤੇ ਹੁਣ ਦੇਖਦੇ ਆਂ, ਮੈਂ ਨਾ ਗੇੜਾ ਮਾਰ ਕੇ ਆਵਾਂ, ਅੱਜ ਖੇਤ ਨੂੰ ਵੀ ਜਾਣਾ। ਪਰਸੋਂ ਗਿਆ ਸੀ ਤੇ ਕੱਲ੍ਹ ਬੜਾ ਬਿਜੀ ਜ਼ਿਆਦਾ ਸੀ, ਪਰਸੋਂ ਵੀ ਲੇਟ ਜੇ ਹੋ ਗਿਆ ਜਾਂਦੇ ਜਾਂਦੇ ਸ਼ਾਹਕੋਟ ਨੂੰ, ਤੇ ਅੱਜ ਕੱਲ੍ਹ ਵੀ, ਤੇ ਅੱਜ ਕਿਸ਼ਨਪੁਰੇ ਨਹੀਂ ਜਾਣਾ। ਅੱਜ ਆਪਣਾ ਜਿਹੜਾ ਹੋਰ ਰਹਿੰਦਾ ਮਾੜਾ ਮੋਟਾ ਸਮਾਨ ਜਿਹੜਾ ਬਣਾਉਣ ਵਾਲਾ, ਸ਼ਾਇਦ ਅੱਜ ਮਿਲ ਜੂਗਾ ਤੇ ਕੱਲ੍ਹ ਨੂੰ ਸਾਰਾ ਉੱਥੇ ਚੱਕ ਕੇ ਲੈ ਜਾਵਾਂਗੇ। ਤੇ ਬਾਕੀ ਕਣਕਾਂ ਘੈਂਟ ਨਿਕਲ ਆਈ ਇਹਨਾਂ ਵੀ ਕਣਕ। ਚਾਚਾ ਹੋਣਾਂ ਅਜੇ ਲੇਟ ਬੀਜੀ ਸੀ, ਆ ਅਜੇ ਦੋ ਦਿਨ ਹੀ ਥੋੜ੍ਹੇ ਜਿਹੇ ਹੋਏ ਅਜੇ, ਸ਼ਾਇਦ ਹਫ਼ਤਾ ਵੀ ਨਹੀਂ ਹੋਇਆ।
ਚਲੋ ਚੱਲੀਏ। ਲਓ ਵੀ, ਚਲੋ ਵੀ ਹੁਣ ਖੇਤ ਚੱਲੀਏ। ਕਰ ਆਵਾਜ਼ ਕਰ ਤੇ ਖੇਤ ਚੱਲੀਏ। ਇਹਨੂੰ ਮੈਂ ਨਾਲ ਲੈ ਕੇ ਚੱਲਿਆ, ਇਹਨੇ ਕਰਨਾ ਸੀ ਤੰਗ। ਤੇ ਚੱਲ ਵੀ ਜੋਰੇ, ਚੱਲ ਵੀ ਜੋਰੇ, ਚੱਲ। ਤੈਨੂੰ ਕਢਾਈਏ ਗੇੜਾ ਲਸਣ ਦਾ, ਖੇਤ ਦਾ ਸੱਚ। ਲੈ, ਲਸਣ ਤਾਂ ਛਾਲਾਂ ਮਾਰਦਾ ਹੁੰਦਾ ਉਹ ਤਾਂ। ਹੈਂ? ਆਪਣੇ ਵਾਲੀ ਆ ਗੱਲ ਨਹੀਂ ਬਣੀ, ਪਤਾ ਨਹੀਂ ਆਪਣੇ ਉਹ ਨਹੀਂ ਪਾਈ ਹੋਈ ਸੀ ਵਿੱਚ, ਖੁਰਾਕ ਘੱਟ ਪਾਈ ਹੋਈ ਹੈ। ਪਰ ਇੱਧਰੋਂ ਅੱਗੇ ਇੱਧਰੋਂ ਆ ਜਾਈਦਾ। ਚਲ ਮੈਂ ਕਿਹਾ ਦਰਵਾਜ਼ਾ ਉੱਧਰਲਾ ਕੀ ਖੋਲ੍ਹਣਾ ਚਾਚੇ ਕੇ, ਇੱਧਰੋਂ ਹੀ ਲੰਘ ਚੱਲਦੇ ਹਾਂ। ਮਾਰ ਕੇ ਗੇੜਾ, ਓਨੇ ਚਿਰ ਨੂੰ ਰੋਟੀ ਰੂਟੀ ਬਣ ਜੂ ਤੇ ਫਿਰ ਚੱਲਦੇ ਹਾਂ ਆਪਦੇ ਕੰਮ ਤੇ। ਚਾਚੇ ਦਾ ਲਸਣ ਵੀ ਵਧੀਆ ਛਾਲਾਂ ਮਾਰਦੇ ਆਉਂਦੇ ਹੁਣ ਤਾਂ ਲਸਣ। ਮੌਸਮ ਹੁਣ ਹੋ ਗਿਆ ਸਹੀ। ਕਣਕ ਨੂੰ ਚਾਹੀਦੀ ਹੁੰਦੀ ਪੂਰੀ ਠੰਡ, ਜਿਵੇਂ ਠੰਡ ਜ਼ਿਆਦਾ ਬਈ ਕਣਕ ਓਨੀ ਵਧੀਆ ਮੱਛਰਦੀ ਹੈ। ਤੇ ਪੱਠਿਆਂ ਨੂੰ ਠੰਡ ਖਰਾਬ ਕਰਦੀ ਹੈ, ਬਰਸੀਨ ਨੂੰ ਪੱਠੇ ਜਾਂਦੇ ਆ ਰੁਕ। ਚਲੋ ਰੋਟਾਵੀਟਰ ਵਾਲੀ ਅੱਜ ਵੇਖਦੇ ਹਾਂ। ਰੋਟਾਵੀਟਰ ਵਾਲੀ ਨੇ ਵੀ ਅੱਜ ਝਾਤੀ ਮਾਰ ਲਈ ਹੋਣੀ ਮਿੱਟੀ ਦੇ ਵਿੱਚੋਂ ਦੀ ਬਾਹਰ ਨੂੰ ਕਣਕ ਨੇ। ਇੱਥੇ ਇਹ ਆ ਰੋਟਾਵੀਟਰ ਵਾਲੀ ਇੱਥੇ। ਕਿਤੇ ਕਿਤੇ, ਕਿਤੇ ਕਿਤੇ ਮਲੂਮ ਜਿਹਾ ਹੁੰਦਾ ਕਿ ਪਤਾ ਨਹੀਂ ਐਵੇਂ ਹੁੰਦਾ ਘਾਹ ਇਹਦਾ। ਚਲੋ ਠੀਕ ਆ, ਬਾਕੀ ਜਿਹੜੇ ਹਿਸਾਬ ਨਾਲ ਅਜੇ ਥੋੜ੍ਹੇ ਦਿਨ ਹੋਏ ਆ, ਉਸ ਹਿਸਾਬ ਨਾਲ ਨਿਕਲੂਗੀ ਹੌਲੀ। ਤੇ ਇਹਨੂੰ 2 ਦਿਨਾਂ ਨੂੰ, 3 ਦਿਨਾਂ ਦੇ ਵਿੱਚ ਇਹਦੇ ਤੇ ਹੁਣ ਸੁੱਟੀ ਆ ਯੂਰੀਆ। ਇੱਕ ਮਿੰਟ, ਪਹਿਲਾਂ ਉਹ ਵੇਖ ਕੇ ਆਈਏ ਆਪਣੇ ਜਿਹੜਾ ਕਣ ਲਾਇਆ ਸੀ ਉਹ ਸੁੱਕ ਤਾਂ ਨਹੀਂ ਗਿਆ। ਪਹਿਲਾਂ ਤਾਂ ਇਹਨੂੰ ਵੇਖੀਏ।
ਉਹ ਤਾਂ ਹਰਾ ਖੜ੍ਹਿਆ ਹੋਊਗਾ, ਹਰਾ ਹੀ ਖੜ੍ਹਾ। ਸਲਾਬ ਆ ਜੇ ਤਾਂ ਬਹੁਤ ਜ਼ਿਆਦਾ ਥੱਲੇ, ਤਾਂ ਕਰਕੇ ਤਿੰਨ ਚਾਰ ਗੁੱਟੀਆਂ ਨਹੀਂ, ਛੇ ਸੱਤ ਗੁੱਟੀਆਂ ਅਜੇ ਹੋਰ ਲੈਣੀਆਂ, 100 ਦੀਆਂ ਹੋਰ ਲੈ ਕੇ ਆ ਜਾਣੀਆਂ ਬਸ। ਕੀ ਹੋ ਗਿਆ, ਕੀ ਹੋ ਗਿਆ? 100 ਦੀਆਂ ਹੋਰ ਲਿਆ ਕੇ ਤੇ ਆਹ ਵੱਟ ਤੇ ਵੀ ਜੜ ਦੇਣੀ ਆ ਇੱਕ ਦਿਨ। ਤੇ ਚਲੀਏ ਹੁਣ ਕਣਕ ਵੱਲ ਨੂੰ। ਆਪਣੇ ਲਸਣ ਨੇ ਇੱਧਰੋਂ ਜੇ ਛਾਲ ਤਾਂ ਮਾਰੀ ਆ ਥੋੜ੍ਹੀ, ਪਰ ਉਹਦੇ ਵਰਗੀ ਨਹੀਂ। ਇਹਦੇ ਵਿੱਚ ਅਸੀਂ ਜਦੋਂ ਸਮਾਨ ਪਵਾਇਆ ਸੀ ਫੁੱਫੜ ਕਿਆਂ ਨੂੰ, ਇਹਦੇ ਵਿੱਚ ਪੋਟਾਸ਼, ਸੁਪਰ ਤੇ ਡਾਈ, ਤਿੰਨ ਚੀਜ਼ਾਂ ਇਕੱਠੀਆਂ ਥੱਲੇ ਪਾ ਕੇ ਤੇ ਉੱਤੋਂ ਥਾਂ ਵਾਹਿਆ ਸੀ। ਆਪਾਂ ਨੇ ਥੱਲੇ ਇਕੱਲੀ ਸਿੱਟੀ ਏ ਡਾਈ ਤੇ ਹੋਰ ਕੁਛ ਨਹੀਂ ਪਾਇਆ। ਬਾਕੀ ਸਹੀ ਆ, ਉਹਦੇ ਮੁਕਾਬਲੇ ਵੈਸੇ ਹੀ ਲੱਗਦਾ ਲੰਮਾ ਲੰਮਾ ਨਿਕਲਿਆ ਉੱਦਾਂ ਹੀ। ਤੇ ਥੋੜ੍ਹਾ ਫਰਕ ਚੱਲ ਹੈਗਾ ਹੀ ਆ। ਹੁਣ ਸੁੱਟਦੇ ਹਾਂ ਯੂਰੀਆ ਵਿੱਚ ਪਾ ਕੇ ਨਾ, ਜੜ੍ਹ ਨੂੰ ਕੀੜਾ ਕੂੜਾ ਲੱਗਣ ਤੋਂ ਜਿਹੜਾ ਹੁੰਦਾ। ਵੈਸੇ ਤਾਂ ਪਹਿਲਾਂ ਦਵਾਈ ਲਾਉਂਦੇ ਹੁੰਦੇ ਲਸਣ ਨੂੰ, ਬੀਜ ਨੂੰ, ਆਪਾਂ ਲਾਈ ਨਹੀਂ ਤੇ ਹੁਣ ਸੁੱਟ ਦਿੰਦੇ ਹਾਂ, ਉਹਦੇ ਨਾਲ ਜੜ੍ਹ ਮਜ਼ਬੂਤ ਹੁੰਦੀ ਆ। ਉਹ ਪਾ ਦਿਆਂਗੇ ਹੁਣ। ਤੇ ਲਓ ਵੀ, ਵੇਖੀਏ ਆਪਣਾ ਮੇਥਾ। ਮੇਥਾ ਲਾ ਬੀਜ ਤਾਂ ਲਿਆ ਪਰ ਆਪਾਂ ਨੂੰ ਆ ਲੈ ਇੱਥੇ ਆ ਗਿਆ ਸਿਰਾ ਸਿਰਾ ਵਧੀਆ। ਧਨੀਆ ਵੀ ਵਧੀਆ ਨਿਕਲ ਆਈਆਂ ਇੱਧਰਲੀ ਸਾਈਡ ਤੇ। ਮੂਲੀਆਂ ਦੇ ਪੱਤੇ ਬਾਹਰ ਨਿਕਲੇ ਪਰਾਲੀ ਤੋਂ ਵੀ। ਤੇ ਗਾਂਹ ਦੇਖੀਏ ਮਿਰਚਾਂ ਦੀ ਜਿਹੜੀ ਲਾਈ ਹੋਈ ਸੀ ਪਨੀਰੀ, ਇਹ ਤਾਂ ਜਿੱਦਣ ਕੋਰਾ ਪਿਆ, ਜੇ ਤਾਂ ਉੱਤੋਂ ਲਿਫਾਫਿਆਂ ਨਾਲ ਢੱਕਦੀਆਂ ਤਾਂ ਢੱਕਦੀਆਂ, ਤੇ ਜਿਸ ਦਿਨ ਕੋਰਾ ਪੈ ਗਿਆ ਉਸ ਦਿਨ ਹੀ ਇਹਨੇ ਸੜ ਜਾਣਾ ਪੂਰਾ। ਆਹ ਲਾਈ ਇੱਥੋਂ ਲੈ ਕੇ ਇਹਨੂੰ ਲਾਈ ਹੋਈ ਆ ਪਨੀਰੀ ਮਿਰਚਾਂ ਦੀ, ਇੱਥੋਂ ਤੱਕ ਸੰਘਣੀ ਲਾ ਤੀ। ਬਾਕੀ ਚਲੋ ਠੀਕ ਆ। ਤੇ ਲਸਣ ਤੇ ਕਰਦੀ ਹੈ ਕੋਸ਼ਿਸ਼ ਬੀਜ ਰਹਿ ਜਾਵੇ ਚੰਗਾ। ਹਾਂ, ਵੱਟਾਂ ਤੇ ਜ਼ਿਆਦਾ ਦਿਸਦਾ, ਵੱਟਾਂ ਤੇ ਪੂਰਾ ਚਪਕਾਇਆ। ਆਹ ਵੱਟ ਗਾਂਹ ਜਿੱਥੋਂ ਤੱਕ ਸ਼ਲਗਮ ਤੇ ਮੂਲੀ ਹੈਗੀ, ਉਦੋਂ ਗਾਂਹ ਇਹਦੇ ਉੱਤੇ ਪਿਆਜ਼ ਲਾ ਦਿਆਂਗੇ ਤੇ ਦੋ ਵੱਟਾਂ ਪਿਆਜ਼ ਦੀਆਂ ਹੋ ਜਾਣਗੀਆਂ। ਤੇ ਬਾਕੀ ਜਿਹੜਾ ਮਾੜਾ ਮੋਟਾ ਨਿੱਕਾ ਨਿੱਕਾ ਹੋਰ ਲਾਉਣਾ ਆ, ਉਹ ਵੀ ਲਾ ਦਿਆਂਗੇ। ਬਣ ਗਈ ਗੱਲ। ਆਹ ਗੁੱਠ ਵਾਲੀ ਵੀ ਨਹੀਂ ਬਣੀ, ਇੱਥੇ ਵੀ ਤਾਂ ਸੀਗਾ ਪੱਕਾ ਤੇ ਸੁੱਕਾ ਥਾਂ, ਇਹਦੇ ਵਿੱਚ ਤਾਂ ਮੈਂ ਇੱਥੇ ਪਾਇਆ ਕਿ ਨਾ ਦੂਜਾ ਬੀਜ ਤੇ ਉੱਤੋਂ ਪਰਾਲੀ ਸਿੱਟਤੀ ਸੀ। ਆਹ ਗੁੱਠ ਵੀ ਘੱਟ ਰਹਿ ਜਾਣੀ ਆ। ਕੋਈ ਨਹੀਂ, ਪਾਣੀ ਲੱਗਣ ਤੋਂ ਬਾਅਦ ਮੈਂ ਹੁਣ ਤਾਂ ਵਾਰੀ ਆਊ ਇਹਦੀ, ਕੁਛ ਜੇ ਕਰਨਾ ਪਿਆ ਇਹਦਾ।
ਚਲੋ ਜੀ, ਆਪਣੀ ਵੀਡੀਓ ਹੋ ਗਈ 5 ਮਿੰਟ ਤੇ 10 ਕੁ ਮਿੰਟਾਂ ਦੀ ਵੀਡੀਓ ਆਪਾਂ ਬਣਾਉਣੀ ਹੈ ਤੇ ਬਸ। ਠੀਕ ਹੈ ਜ਼ੋਰੇ? ਜ਼ੋਰੇ ਖੜੇਗਾ ਇੱਥੇ? ਇੱਥੇ ਵਧੀਆ ਲੱਗਦਾ ਸੀ ਆ ਧੁੱਪ ਦਾ, ਤੇ ਇੱਥੇ ਖੜਦੇ ਆ, ਕੋਈ 10 ਮਿੰਟ ਇੱਥੇ ਖੜਦੇ ਆ, ਫਿਰ ਕਰਦੇ ਆ ਤਿਆਰੀ ਤਿਊਰੀ ਜਾਣ ਦੀ। ਆਹ ਛੱਟੇ ਵਾਲਾ ਲਸਣ ਸਿੱਧਾ। ਸੱਚ ਉਹ ਅੱਗੇ ਵੀ ਲਾਇਆ, ਉਹ ਵੀ ਵੇਖ ਕੇ ਆਉਂਦੇ ਆ। ਆਹ ਛੱਟੇ ਵਾਲਾ ਲਸਣ ਵਧੀਆ ਪਿਛਲੇ ਸਾਲ ਦੀ ਤਰ੍ਹਾਂ ਖੜ੍ਹਿਆ ਤਾਂ ਵਧੀਆ। ਤੇ ਅੱਗੇ ਉਹਨਾਂ ਲਾਇਆ ਸੀ, ਇਹਦੇ 'ਚ ਨਾ ਉਹ ਕੰਮ ਨਹੀਂ ਕੀਤਾ। ਵੈਸੇ ਮੈਨੂੰ ਵੀਡੀਓ 'ਚ ਵੀ ਕਿਸੇ ਨੇ ਦੱਸਿਆ ਸੀ ਤੇ ਉਵੇਂ ਵੀ ਐਤਕੀ ਇੱਧਰ ਕੰਮ ਉਹਨਾਂ ਐਂ ਕੀਤਾ ਵੀ ਬੀ ਸਿੱਟ ਕੇ ਤੇ ਉੱਤੋਂ ਤਰਫਾਲੀ ਜਿਹੜੀ ਹੈ ਫੇਰਤੀ ਹੈ ਲਸਣ ਲਾਉਣ ਵਾਲੀ, ਜਿਹਦੇ ਨਾਲ ਲੀਹ ਕੇ ਖੜਦੇ ਆ, ਉਹ ਫੇਰ ਕੇ ਤੇ ਉੱਤੇ ਦਿੱਤੀ ਹੈ ਪਰਾਲੀ ਪਾ, ਤੇ ਉਹਦੇ ਨਾਲ ਕਹਿੰਦੇ ਵੀ ਵਧੀਆ ਜ਼ਿਆਦਾਤਰ ਲਸਣ ਸਾਰਾ, ਜਿਹੜੀਆਂ ਜੜ੍ਹਾਂ ਨਹੀਂ ਲੱਗਦੀਆਂ ਕਈ ਵਾਰ, ਉਹ ਤਰਫਾਲੀ ਨਾਲ ਲੱਗ ਜਾਂਦੀਆਂ ਤੇ ਵਧੀਆ ਨਿਕਲ ਆਉਂਦਾ ਸਾਰਾ ਹੀ, ਨਹੀਂ ਤਾਂ ਕਿਤੇ ਵਿਰਲਾ ਵਿਰਲਾ ਜ਼ਿਆਦਾ ਰਹਿ ਜਾਂਦਾ। ਬਾਕੀ ਪਿਛਲੇ ਸਾਲ ਆਪਣੇ ਪਿਆ ਤਾਂ ਸੀ ਫਰਕ, 100 ਚੋਂ 70 ਕੁ ਪਰਸੈਂਟ ਨਿਕਲਿਆ ਸੀ, 70-75। ਤੇ ਆਹ ਖੜ੍ਹਾ, ਅਜੇ ਪਤਾ ਲੱਗੂਗਾ ਹੌਲੀ ਹੌਲੀ, ਨਿਕਲਣ 'ਚ ਟਾਈਮ ਲੱਗਦਾ ਹੁੰਦਾ ਇਹਨੂੰ। ਤੇ ਚੱਲ ਵੀ ਜੋਰਿਆ, ਹੁਣ ਲੈ ਚਲੀਏ ਜੋਰੇ ਨੂੰ ਘਰੇ, ਘੁਮਾ ਲਿਆ। ਓਹੋ, ਬਾਂਹ ਹੀ ਥੱਕ ਗਈ, ਇਹਨੂੰ ਖੜਾਈਏ ਇੱਥੇ ਪਹਿਲਾਂ ਤੇ ਫੇਰ ਇਹਨੂੰ ਚੱਕਦੇ ਆਂ। ਬਾਅਦ ਵਿੱਚ ਤਾਂ, ਹੁਣ ਤਾਂ ਸਵੇਰੇ ਸਵੇਰੇ ਗੇੜਾ ਕੱਢਿਆ ਜਾਂਦਾ, ਫਿਰ ਸ਼ਾਮ ਤੇ ਗੱਲ ਆ ਜਾਣੀ, ਕਿਉਂਕਿ ਹੁਣ ਤਾਂ ਹਲੇ ਸਾਰੀ ਫਸਲ ਹੀ ਹੁਣ ਹੀ ਉੱਗਦੀ ਪਈ ਆ ਕਹਿ ਲਓ। ਫਿਰ ਵੱਡੀ ਹੋ ਗਈ, ਫਿਰ ਤਰੇੜ ਪੈਣ ਲੱਗ ਜਾਣੀ, ਗਿੱਲੇ ਹੋਣ ਲੱਗ ਜਾਣੇ ਪੈਂਟ ਬੂਟ। ਫਿਰ ਦੁਪਹਿਰ ਨੂੰ, ਦੁਪਹਿਰੋਂ ਬਾਅਦ ਜਦੋਂ ਤਰੇੜ, ਉਦੋਂ ਗੇੜਾ ਵੱਜਿਆ ਕਰੂਗਾ। ਚਲੋ ਲੈ ਜੋਰਿਆ, ਇੱਥੇ ਖੜ੍ਹ 2 ਮਿੰਟ, ਥੱਕ ਗਈ ਬਾਂਹ ਓਏ। ਚਲੋ ਚੱਲੀਏ, ਇਹਨੂੰ ਬਦਲਤਾ ਪਾਸਾ। ਤੇ ਹੁਣ ਨਹੀਂ 10 ਮਿੰਟ ਖੜਨਾ, 7:45 ਦਾ ਟਾਈਮ ਹੋ ਗਿਆ ਵਾ। ਤੇ ਚੱਲ ਕੇ ਤਿਆਰੀ ਤਿਊਰੀ ਕਰਦੇ ਆਂ ਤੇ ਚੱਲਦੇ ਆਂ ਫਿਰ, ਠੀਕ ਹੈ। ਹੋ ਜਾਂਦਾ ਚੁੱਲ੍ਹਿਆਂ ਵਾਲਾ ਚੱਲਿਆ ਆਖਣੀ ਕਿ ਪਤਾ ਨਹੀਂ ਲੂਣ ਵਾਲਾ, ਮੈਨੂੰ ਤਾਂ ਲੱਗਦਾ ਚੁੱਲ੍ਹਿਆਂ ਵਾਲਾ। ਚੁੱਲ੍ਹਾ ਆਪਾਂ ਲੈਣਾ ਸੀ ਤੇ ਇੱਧਰ ਨੂੰ ਚੱਲਿਆ ਇਹ ਤਾਂ। ਚਲੋ ਜਦੋਂ ਮੁੜ ਕੇ ਆ ਗਿਆ ਘਰੇ ਕਹਿ ਦਿੰਦੇ ਆ ਵੀ ਲੈ ਲਿਓ ਫਿਰ, ਚੁੱਲ੍ਹੇ ਦੀ ਲੋੜ ਆ।
ਲੈ ਵੀ ਜਿਹੜੀ ਮਿਹਨਤ ਪਹਿਲਾਂ ਉਦੋਂ ਕੀਤੀ ਨਾ ਆਪਣੀ ਉਹਦੀ ਪਰਾਲੀ ਪਰੂਲੀ ਪਾਉਣ ਤੇ, ਇੱਕ ਦਿਨ ਲੱਗ ਗਿਆ ਸੀ ਪੂਰਾ ਪਰਾਲੀ ਪਾਉਣ ਤੇ, ਤੇ ਪੰਜਵੇਂ ਦਿਨ ਆਪਣਾ ਜਾ ਕੇ ਲਸਣ ਲੱਗਿਆ ਸੀ। ਤੇ ਜਿਹੜਾ ਪਰਾਲੀ ਵਾਲਾ ਦਿਨ ਲੱਗਿਆ ਸੀ ਨਾ, ਤੇ ਉਦੋਂ ਬੜਾ ਜ਼ਿਆਦਾ ਜ਼ੋਰ ਲਾਇਆ ਤੇ ਪਰ ਰਾਤ ਨੂੰ ਤੱਕ ਪਾ ਤੀ ਪਰਾਲੀ। ਤੇ ਉਹਦਾ ਫਾਇਦਾ ਆਪਾਂ ਨੂੰ ਇਹ ਫਾਇਦਾ ਲੈਣਾ ਵੀ ਇਹਦੇ ਵਿੱਚ ਹੁਣ ਘਾਹ ਨਾ ਹੋਵੇ, ਬਸ ਉਹ ਬਚਾਅ ਚਾਹੀਦਾ। ਤੇ ਘਾਹ ਹਾਲੇ ਤੱਕ ਕੋਈ ਵੀ ਵਿੱਚੋਂ ਨਿਕਲਣ ਵਾਲਾ ਨਹੀਂ ਨਿਕਲਿਆ। ਕਈ ਵਾਰ ਮੁਰਕ ਜਿਹੀ ਜਿਹੜੀ ਹੁੰਦੀ ਹੈ ਨਾ, ਉਹ ਬਹੁਤ ਜ਼ਿਆਦਾ ਆ ਜਾਂਦੀ ਹੈ। ਐਤਕੀ ਪਰਾਲੀ ਦੀ ਥੋੜ੍ਹੀ ਜਿਹੀ ਮੋਟਾਈ ਵੱਧ ਕੀਤੀ ਹੋਈ ਆ, ਅੱਗੇ ਥੋੜ੍ਹੀ ਘੱਟ ਪੈਂਦੀ ਹੁੰਦੀ ਹੈ ਪਰਾਲੀ। ਪਿਛਲੇ ਸਾਲ ਤਾਂ ਆਪਾਂ ਪਾਈ ਨਹੀਂ ਤੇ ਗਡਾਈਆਂ ਦੋ ਹੋਈਆਂ ਲਸਣ ਨੂੰ, ਤੇ ਇੱਕ ਗਡਾਈ ਪਈ 14, 14,500 ਦੀ ਕਿੱਲੇ 'ਚ, ਤੇ ਇੱਕ ਪਈ 3500 ਇੰਨੇ ਕੁ ਤੱਕ, ਕਿਉਂਕਿ ਉਹ ਫਿਰ ਮੈਂ ਨਾਲ ਸੀ ਤੇ ਦੋ ਬੰਦੇ ਨਾਲ ਸੀ, ਤੇ ਉਵੇਂ ਤਰ੍ਹਾਂ ਅਸੀਂ ਗੋਡਿਆ ਸੀ ਲਸਣ। ਵੀਡੀਓ ਵੀ ਵੈਸੇ ਅਸੀਂ ਬਣਾਈਆਂ ਸੀ। ਤੇ ਚਲੋ ਠੀਕ ਆ, ਚਲੀਏ ਜਰੇ। ਚਲੋ, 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 ਤੇ ਚਲੀਏ।